ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ। ਤੇ ਲਓ ਜੀ, ਕਰਦੇ ਵਲੌਗ ਦੀ ਸਟਾਰਟਿੰਗ। ਹਸਬੈਂਡ ਅੱਜ ਘਰੇ ਨੇ, ਹੌਲੀਡੇ ਤੇ ਨੇ, ਹਾਫ ਡੇ। ਤੇ ਹੁਣ ਆਪਾਂ ਧਰਦੇ ਸੀ ਵਲੌਗ ਦੀ ਸਟਾਰਟਿੰਗ ਕਰਨ ਲੱਗੇ। ਰੋਟੀ ਪਾਣੀ ਹੋ ਗਿਆ ਤੇ ਬਰਤਨ ਆਪਣੇ ਥੋੜੇ ਮੋਟੇ ਹੈਗੇ ਨੇ, ਸੋ ਮੈਂ ਸੋਚਿਆ ਚਾਹ ਵਗੈਰਾ ਬਣਾ ਲਈਏ ਤੇ then ਆਪਾਂ ਬਰਤਨ ਵਾਸ਼ ਕਰ ਲਾਂਗੇ। ਇੱਕ ਮਿੰਟ ਜੀ, ਇੱਕ ਟੋਪੀ ਦੇ ਵਿੱਚ ਨਾ ਮੈਥੋਂ ਨਾ ਚਾਹ ਪੁਣਦੇ ਹੋਏ ਡੁੱਲ੍ਹ ਜਾਂਦੀ ਆ ਤੇ ਮੈਂ ਸੋਚਿਆ ਕਿ ਦੂਜੇ 'ਚ ਬਣਾਵਾਂ ਮੈਂ। ਹਾਂਜੀ ਹਾਂ, ਤੇ ਹਾਂਜੀ, ਜੇਕਰ ਕੋਈ ਸਾਡੇ ਚੈਨਲ ਤੇ ਨਹੀਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ, ਕਮੈਂਟ ਵੀ ਕਰਿਓ ਸੋਹਣੇ ਸੋਹਣੇ। ਚਾਹ ਧਰਦੇ, ਚਾਹ ਚਾਹ ਚਾਹ। ਤੇ ਲਓ ਜੀ, ਇੱਥੇ ਰੱਖਦੇ ਇਹਨੂੰ ਆਪਾਂ। ਚਲੋ, ਇਦਾਂ ਦੇ ਨੇ ਕਈ ਕਈ ਸਾਲ ਉਹਨਾਂ ਦੀ ਵਾਰੀ, ਜਿਵੇਂ 5 ਸਾਲ ਹੋ ਗਏ ਵਿਆਹ ਨੂੰ, ਤੇ ਜਿਵੇਂ ਐਤਕੀ ਮੈਂ ਅੱਜ ਪਿਛਲੇ ਸਾਲ ਉਹ ਸ਼ਾਲ ਜਿਵੇਂ ਕੱਢੇ ਨਹੀਂ, ਤੇ ਹੋ ਸਕਦਾ ਐਤਕੀ ਵੀ ਉਹਨਾਂ ਦੀ ਵਾਰੀ ਨਾ ਆਵੇ ਤੇ ਅਗਲੇ ਸਾਲ ਵਾਰੀ ਆਵੇ। ਕਈ ਸ਼ਾਲ ਇਦਾਂ ਦੇ ਨੇ ਕਿ ਵਾਰੀ ਨਹੀਂ ਆਉਂਦੀ ਲੈਣ ਦੀ, ਕਿਉਂਕਿ ਸ਼ਾਲ ਬਹੁਤ ਜਦੋਂ ਕੋਈ ਚੰਗਾ ਲੱਗਦਾ ਮਨ ਨੂੰ ਲੈ ਲਈਦਾ, ਤੇ ਪਰ ਗਰਮ ਬਹੁਤ। ਆਹ ਸ਼ਾਲ ਵੀ ਮੰਮੀ ਨੇ ਮੈਨੂੰ ਗਿਫਟ ਕਰਿਆ ਸੀ ਨਵਾਂ ਨਵਾਂ ਜਦੋਂ ਵਿਆਹ ਹੋਇਆ ਸੀ ਨਾ, ਉਹ ਮੈਂ ਨਹਾ ਕੇ ਆਉਂਦੀ ਹੁੰਦੀ ਸੀ ਤੇ ਫਿਰ ਸੁਬਾਹ ਸੁਬਾਹ ਗਰਮ ਸ਼ਾਲ ਦਿੱਤਾ ਸੀ ਕੱਢ ਕੇ ਲੈਣ ਨੂੰ, ਮੈਂ ਬਾਹਾਂ ਵਿੱਚ ਕੀਤੇ ਇਹ। ਤੇ ਲਓ ਜੀ, ਆਪਣੇ ਇੱਧਰ ਬਣਦੀ ਚਾਹ, ਉਹ ਲਿਆ ਕਰ। ਤੇ ਫਿਰ ਮੇਰੇ ਮਨ 'ਚ ਆ ਗਈ ਉਹਦੇ ਤੇ, ਕਿਉਂਕਿ ਜਿਹੜਾ ਉਹ ਇਦੋਂ ਪਹਿਲਾਂ ਲਿਆ ਨਾ, ਉਹ ਗਰਮ ਸ਼ਾਲ ਆ, ਤੇ ਉਹ ਦਿਨੇ ਰਾਤੀ ਜਿਵੇਂ ਸੁਬਾਹ ਸੁਬਾਹ ਉੱਠਦੇ ਆ ਸਾਰ ਤੇ ਜਾਂ ਰਾਤ ਨੂੰ ਸੌਣ ਲੱਗੇ ਉਹ ਸ਼ਾਲ ਲੈਂਦੀ ਹੁੰਦੀ ਮੈਂ, ਤੇ ਫਿਰ ਉਹ ਹੁਣ ਮੈਂ ਲਾਹ ਆਈ ਆ। ਚਲੋ ਆਪਾਂ ਸ਼ਾਲ ਬਹੁਤ ਕਲੈਕਸ਼ਨ ਤੇ ਆਪਾਂ ਲਿਆ ਕਰਾਂਗੇ, ਕੀ ਕਰਨੇ ਰੱਖ ਰੱਖ ਕੇ ਸਾਂਭ ਸਾਂਭ ਕੇ, ਰਿਵਾਜ ਚਲੇ ਜਾਂਦੇ ਹਨਾ। ਤੇ ਕਲਰ ਇਹਦਾ ਕਾਫੀ ਸੋਹਣਾ ਏ, ਦੇਖੋ। ਹਾਂਜੀ, ਚਾਹ ਬਣਾ ਰਹੀ ਹੈ ਬੇਟਾ। ਲਓ ਜੀ, ਚਾਹ ਵੀ ਆਪਣੀ ਬਿਲਕੁਲ ਰੈਡੀ ਹੈ ਤੇ ਬੈਠ ਕੇ ਪੀਣੇ ਚਾਹ ਆਰਾਮ ਨਾਲ। ਮੈਂ ਗੋਲੀ ਵੀ ਲੈਣੀ ਫਿਰ। ਦੇਖੋ, ਤੁਸੀਂ ਦੇਖਿਆ ਹੋਣਾ ਅਦਰਕ ਦਾ ਜਿਹੜਾ ਛਿੱਲੜ ਜਿਹਾ ਹੁੰਦਾ ਉਹ, ਕਿਉਂਕਿ ਅਦਰਕ ਮੇਰਾ ਧੋਤਾ ਹੁੰਦਾ ਨਾ, ਫਿਰ ਉਹ ਵੀ ਵਿੱਚ ਹੀ ਆ ਜਾਂਦਾ। ਦੇਖੋ, ਐਵੇਂ ਊਂ ਨਹੀਂ ਪਾਉਣ ਦੀ ਲੋੜ ਪੈਂਦੀ ਅਦਰਕ ਆਪਾਂ ਨੂੰ। ਲਓ ਜੀ, ਚਲੋ ਜੀ, ਆ ਚੱਕੋ ਜੀ, ਮੇਰੇ ਭਾਂਡੇ ਪਏ ਆ।
ਪਾਣੀ ਪਾ ਕੇ ਰੱਖ ਦਿੰਦੇ, ਫਿਰ ਸੌਖਾ ਜਿਹਾ ਹੋ ਜਾਂਦਾ। ਪਾਣੀ ਲਿਆਤਾ ਗਰਮ ਤੇ ਫਿਰ ਚਾਹ ਪੀ ਲਈਏ ਆਪਾਂ, ਫਿਰ ਮਾਂਜਦੇ ਆ ਭਾਂਡੇ। ਤੇ ਵਾਹਿਗੁਰੂ ਵਾਹਿਗੁਰੂ, ਠੰਡ ਨੂੰ ਤਾਂ ਵੇਖ ਕੇ ਸੱਚੀ ਵਾਹਿਗੁਰੂ ਹੀ ਯਾਦ ਆਉਂਦਾ ਹੈਗਾ। ਤੇ ਵਾਲਾਂ ਦਾ ਬੇੜਾ ਗਰਕ ਹੀ ਹੋਇਆ ਪਿਆ। ਕੀ ਬੰਦਾ, ਇੱਕ ਮਿੰਟ, ਮੈਂ ਗੋਲੀ ਲੈ ਲਾਂਗੀ ਸਿਰ ਪੀੜ ਦੀ, ਸਿਰ ਬਹੁਤ ਦੁਖੀ ਹੁੰਦਾ। ਲਓ ਜੀ, ਚੱਲਦੇ ਆ ਚਾਹ ਲੈ ਕੇ ਆਪਾਂ। ਜਪਜੋਤ, ਸਤਿ ਸ਼੍ਰੀ ਅਕਾਲ। ਧੁੱਪੇ ਬੈਠੇ ਆ, ਸਤਿ ਸ਼੍ਰੀ ਅਕਾਲ। ਪਸ਼ੂ ਵੀ। ਹਾਂ, ਸਾਡੀ ਨਾ ਕੱਟੀ ਜੀ, ਕੱਟੀ ਹੈ, ਬੋਲਦੇ ਨਹੀਂ, ਕੱਟੀ ਹੈ, ਝੋਟੀ, ਛੋਟੀ ਹੁੰਦੀ ਕੱਟੀ। ਓਕੇ, ਛੋਟੀ ਨੂੰ ਕੱਟੀ ਕਹਿੰਦੇ, ਇਹਨੂੰ ਝੋਟੀ ਕਹਿੰਦੇ। ਤੇ ਉਹ ਮੱਝ ਆਪਣੀ ਤੇ ਉਹ ਗਾਂ, ਤੇ ਇਹ ਵੀ ਵਿਚਾਰੀਆਂ ਧੁੱਪ ਸੇਕੀ ਜਾਂਦੀਆਂ ਨੇ। ਹੋ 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 ਹੋ। ਲਓ ਜੀ, ਇਹ ਕੋਈ ਮੈਡੀਸਨ ਦੇਖੀ ਜਾਂਦੇ ਆ ਪਸ਼ੂਆਂ ਦੀ।
ਤੇ ਲਓ ਜੀ, ਹੁਣ ਆਪਾਂ ਮਾਂਜਦੇ ਭਾਂਡੇ, ਚਾਹ ਵਗੈਰਾ ਪੀ ਲਈ ਸੀ, ਬਰਤਨ ਕਰਦੇ ਵਾਸ਼। ਠੰਡ ਦੇ ਕਰਕੇ ਨਾ ਭਾਂਡੇ ਮਾਂਜਣ ਤੋਂ ਤਾਂ ਡਰ ਹੀ ਲੱਗਦਾ ਹੈਗਾ, ਪਰ ਅੱਜ ਹੈ ਨਹੀਂ ਸੀ ਮੰਮੀ ਘਰੇ, ਸੋ ਮੈਨੂੰ ਮਾਂਜਣੇ ਪਏ ਭਾਂਡੇ। ਤੇ ਚਲੋ ਜੀ, ਆਪਾਂ ਬਰਤਨਾਂ ਦਾ ਕੰਮ ਵੀ ਨਿਬੇੜ ਲੈਂਦੇ ਦਵਾ ਦਵ। ਪਾਣੀ ਮੈਂ ਨਾ ਇਹਦੇ ਵਿੱਚ ਮੰਗਵਾ ਲਿਆ ਸੀਗਾ ਹਸਬੈਂਡ ਤੋਂ, ਕਿਉਂਕਿ ਇਹ ਟੂਟੀਆਂ ਦੇ ਵਿੱਚ ਠੰਡਾ ਪਾਣੀ ਆਉਂਦਾ, ਸੋ ਆਪਾਂ ਗੀਜ਼ਰ ਦੇ ਵਿੱਚ ਤੱਤਾ ਪਾਣੀ ਮੰਗਵਾ ਲਿਆ ਸੀ। ਤੇ ਦਵਾ ਦਵ ਕਰ ਲਾਂਗੇ ਵਾਸ਼। ਗਰਮ ਪਾਣੀ ਨਾਲ ਤਾਂ ਵਧੀਆ ਮਿੰਟ 'ਚ ਹੀ ਧੋਤੇ ਜਾਂਦੇ ਹੈਗੇ ਆ, ਠੰਡੇ ਤੋਂ ਡਰ ਲੱਗਦਾ ਹੈਗਾ। ਤੇ ਉਸ ਤੋਂ ਬਾਅਦ ਬਰਤਨ ਸਾਫ਼ ਕਰਦੇ ਹਾਂ। ਅੱਜ ਤਾਂ ਸਾਰੀ ਦਿਹਾੜੀ ਇੱਦਾਂ ਹੀ ਲੱਗਦਾ ਹੁੰਦਾ, ਬਸ ਮਿੰਟ ਹੀ ਲੱਗਦਾ ਹੈਗਾ, ਦਿਨ ਜਾਂ ਪਤਾ ਨਹੀਂ ਕਿੱਧਰ ਜਾਂਦਾ। ਸਰਦੀ ਦੇ ਦਿਨ ਕਾਫੀ ਜ਼ਿਆਦਾ ਛੋਟੇ ਹੁੰਦੇ ਆ, ਛੋਟੇ ਦਿਨਾਂ ਕਰਕੇ ਪਤਾ ਹੀ ਨਹੀਂ ਲੱਗਦਾ ਦਿਨ ਕਿੱਧਰ ਨੂੰ ਚਲਾ ਜਾਂਦਾ ਅਤੇ ਕਦੋਂ ਚੜ੍ਹਦਾ ਅਤੇ ਕਦੋਂ ਛਿਪ ਜਾਂਦਾ, ਕੋਈ ਪਤਾ ਨਹੀਂ ਲੱਗਦਾ ਦਿਨ ਦਾ। ਅਤੇ ਬਸ ਚਲੋ ਆਪਣਾ ਦਵਾ ਦਵ ਭਾਂਡੇ ਜਿਹੇ ਸਾਫ਼ ਕਰਦੇ ਹਾਂ। ਸਾਰਾ ਦਿਨ ਹੁਣ ਕਦੇ ਹੁਣ ਇੱਦਾਂ ਦੇ ਮੌਸਮ ਹੋਇਆ ਪਿਆ ਕਿ ਕਦੇ ਠੰਡ, ਕਦੇ ਕਿਵੇਂ, ਕਦੇ ਜ਼ਿਆਦਾ ਹੋ ਜਾਂਦੀ ਠੰਡ, ਹੈ ਨਾ। ਬਸ ਮੌਸਮ ਜੇ ਤਾਂ ਨਾ ਕਾਫੀ ਜ਼ਿਆਦਾ ਚੇਂਜ ਹੋ ਪਿਆ, ਮਤਲਬ ਕਾਫੀ ਚੇਂਜ ਹੋ ਗਿਆ, ਜਿਹੜਾ ਮੌਸਮ ਦੇ ਵਿੱਚ ਬਦਲਾਅ ਆ ਗਿਆ। ਤੇ ਜੇਕਰ ਕੋਈ ਸਾਡੇ ਚੈਨਲ 'ਤੇ ਨਿਊ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਚੈਨਲ 'ਤੇ ਹਾਂਜੀ, ਅਤੇ ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਅਤੇ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਵਲੋਗਸ ਕਿੱਦਾਂ ਦੇ ਲੱਗਦੇ ਅਤੇ ਵੀਡੀਓ ਕਿੱਦਾਂ ਦੀ ਲੱਗਦੀ। ਰੋਜ਼ ਹੀ ਆਪਣਾ ਵਲੋਗ ਆਉਂਦਾ, ਤੁਹਾਨੂੰ ਪਤਾ ਹੀ ਹੋਊਗਾ। ਅਤੇ ਬਾਕੀ ਆਪਾਂ ਤੁਹਾਨੂੰ ਪਤਾ ਲਾਈਵ ਵੀ ਜਾ ਰਹੇ ਹਾਂ, ਸੋ ਜਿਹੜੇ ਜਿਹੜੇ ਭੈਣ ਭਾਈ ਵੀਡੀਓ ਵਾਚ ਕਰਦੇ ਨੇ, ਕੋਸ਼ਿਸ਼ ਕਰਿਆ ਕਰੋ ਲਾਈਵ ਦੇ ਵਿੱਚ ਵੀ ਸਪੋਰਟ ਕਰਿਆ ਕਰੋ ਆ ਕੇ। ਆਪਣਾ ਕੰਮ ਬਸ ਥੋੜ੍ਹਾ ਹੀ ਰਹਿ ਗਿਆ ਭਾਂਡਿਆਂ ਦਾ, ਅਤੇ ਮੈਂ ਕਿਹਾ ਚਲੋ ਨਾਲ ਨਾਲ ਗੱਲਾਂ ਬਾਤਾਂ ਕਰ ਲੈਂਦੇ ਹਾਂ ਅਤੇ ਨਾਲ ਨਾਲ ਬਰਤਨ ਸਾਫ਼ ਹੋ ਜਾਣਗੇ। ਅਤੇ ਬਸ ਆਪਾਂ ਵੀਡੀਓ ਅੱਜ ਕੱਲ੍ਹ ਥੋੜ੍ਹੀ ਲੇਟ ਹੀ ਆ ਰਹੀ ਹੈ ਮੇਰੀ, ਵਲੋਗ ਨਾ ਪਾਉਂਦੀ ਪਾਉਂਦੀ ਬਸ ਮੈਂ ਲੇਟ ਹੋ ਜਾਂਦੀ ਹਾਂ। ਅਤੇ ਕੋਈ ਨਾ, ਆਪਾਂ ਪੁਰਾਣੇ ਟਾਈਮ 'ਤੇ ਪ੍ਰੋਪਰ ਆਉਣ ਦੀ ਕਰਾਂਗੇ ਸਿਸਟਮ ਸੈੱਟ, ਥੋੜ੍ਹਾ ਜਿਹਾ ਲੇਟ ਹੋ ਜਾਈਦਾ ਵਲੋਗ ਅੱਗੇ ਨਾਲੋਂ। ਅਤੇ ਚਲੋ ਜੀ, ਕੋਈ ਗੱਲ ਨਹੀਂ, ਆਪਾਂ ਨਾ ਹੁਣ ਸੈਟਿੰਗ ਕਰ ਲਾਂਗੇ ਕਿ ਵਲੋਗ ਨੂੰ ਸਹੀ ਟਾਈਮ 'ਤੇ ਆਪਾਂ ਪਾ ਸਕੀਏ। ਅਤੇ ਬਸ ਇਸੇ ਪ੍ਰਕਾਰ ਤੁਸੀਂ ਮੇਰੇ ਵਲੋਗਸ ਨੂੰ ਪਿਆਰ ਦਿੰਦੇ ਰਹੋ ਅਤੇ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਵਲੋਗ ਰੈਡੀ ਕਰਦੇ ਰਹਾਂਗੇ। ਠੀਕ ਹੈ ਜੀ, ਚਲੋ ਫਿਰ ਮਿਲਦੇ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਅਤੇ ਬਾਕੀ ਤੁਸੀਂ ਫੁੱਲ ਵਾਚ ਕਰੋ ਵੀਡੀਓ। ਮੇਰੇ ਬਰਤਨ ਤੁਹਾਡੇ ਸਾਹਮਣੇ ਦੇਖ ਲਓ, ਗੱਲਾਂ ਕਰਦੇ ਕਰਦੇ ਮੈਂ ਸਾਰੇ ਮਾਂਜ ਲਏ ਆ ਅਤੇ ਹੁਣ ਮੈਂ ਦਵਾ ਦਵ ਧੋ ਲੂੰਗੀ ਅਤੇ ਧੋ ਕੇ ਮੈਂ ਹੋਰ ਕੰਮ ਨਿਬੇੜ ਲੂੰਗੀ। ਕੁਛ ਅੱਜ ਮੰਮੀ ਆਏ ਨਹੀਂ ਗੇ, ਬਸ ਕੰਮ ਦੀ ਤਾਂ ਐਡੀ ਮੈਨੂੰ ਹੁੰਦਾ ਨਹੀਂ, ਕੰਮ ਤਾਂ ਬੰਦਾ ਕਰ ਹੀ ਲੈਂਦਾ, ਪਰ ਜੀਅ ਘੱਟ ਲੱਗਦਾ ਇਕੱਲੇ ਬੰਦੇ ਦਾ ਫਿਰ। ਉਹ ਤਾਂ ਹਸਬੈਂਡ ਅੱਜ ਘਰੇ ਨੇ, ਮੰਮੀ ਹੈ ਨਹੀਂ ਸੀ ਤਾਂ ਹਸਬੈਂਡ ਅੱਜ ਹੌਲੀਡੇ 'ਤੇ ਸੀਗੇ, ਪਰ ਮੰਮੀ ਬਿਨਾਂ ਜੀਅ ਜਿਹਾ ਨਹੀਂ ਲੱਗਦਾ ਗਾ ਘਰੇ ਜਦੋਂ ਮੰਮੀ ਕਿਤੇ ਚਲੇ ਜਾਂਦੇ ਨੇ। ਅਤੇ ਲਓ ਜੀ, ਹੁਣ ਬਸ ਆਪਣੇ ਭਾਂਡੇ ਜਿਹੜੇ ਧੋਤੇ ਗਏ ਆ ਅਤੇ ਆਪਾਂ ਦਵਾ ਦਵ ਇਹਨਾਂ ਨੂੰ ਧੋ ਕੇ ਅਤੇ ਰੱਖਦੇ ਹਾਂ। ਅਤੇ ਚਲੋ ਮਿਲਦੇ ਫਿਰ ਆਪਾਂ ਤੁਹਾਨੂੰ, ਤੁਸੀਂ ਦੇਖੋ ਫੁੱਲ ਵੀਡੀਓ ਨੂੰ ਵਾਚ ਕਰੋ।
ਪਾਣੀ ਪਾਣੀ ਡੁੱਲ ਜਾਂਦਾ ਨਾ ਜਦੋਂ, ਬੜਾ ਔਖਾ ਹੋ ਜਾਂਦਾ ਵਾ। ਲਓ ਜੀ।
ਤੇ ਲਓ ਜੀ, ਸ਼ਾਮ ਕੁ ਦਾ ਟਾਈਮ ਹੈ ਤੇ ਮੈਂ ਚਲੋ ਸੋਚਿਆ ਮੈਂ ਦਵਾ ਦਵਾ ਨਾ, ਅੱਜ ਕੋਈ ਸਬਜ਼ੀ ਜੀ ਸਮਝ ਨਹੀਂ ਆ ਰਹੀ, ਸਬਜ਼ੀਆਂ ਖਾ ਖਾ ਕੇ ਵੀ ਮਨ ਅੱਕ ਜਾਂਦਾ ਤੇ ਕਾਫੀ ਦਿਨਾਂ ਤੋਂ ਸਾਗ ਵੀ ਖਾਧਾ, ਸੋ ਮਨ ਜਿਹਾ ਅੱਕਿਆ ਜਿਹਾ ਪਿਆ ਸਾਰੀਆਂ ਚੀਜ਼ਾਂ ਤੋਂ। ਤੇ ਮੈਂ ਸੋਚਿਆ ਕਿਉਂ ਨਾ ਅੱਜ ਕੱਲ੍ਹ ਤੁਹਾਨੂੰ ਪਤਾ ਬੱਚਿਆਂ ਦੀ ਫੇਵਰੇਟ ਹੁੰਦੀ ਹੈ ਮੂੰਗੀ ਮਸਰੀ, ਤੇ ਅੱਜ ਬਣਾ ਲੈਂਦੇ ਮੂੰਗੀ ਮਸਰੀ। ਜਪਜੋਤ ਵੀ ਮੈਂ ਕਿਹਾ ਪੂਰਾ ਖੁਸ਼ ਹੋ ਕੇ ਖਾ ਲੂਗਾ। ਤੇ ਇੱਥੇ ਬਸ ਮੈਂ ਛਿੱਲ ਰਹੀ ਸੀ ਲਸਣ, ਅਦਰਕ, ਪਿਆਜ਼, ਸਾਰਾ ਕੁਛ, ਕਿਉਂਕਿ ਜਿਹੜੀ ਇਹ ਚੀਜ਼ਾਂ ਹੁੰਦੀਆਂ ਨੇ ਸਾਰਾ ਕੁਛ ਪਾਉਣਾ ਪੈਂਦਾ ਹੈਗਾ ਦਾਲਾਂ ਵਗੈਰਾ ਦੇ ਵਿੱਚ, ਵਾਈ ਬਾਦੀ ਕਰ ਜਾਂਦੀਆਂ ਨੇ। ਫਿਰ ਗੋਡੇ ਗੁੱਡੇ ਜੇ ਹੋਰ ਚੀਜ਼ਾਂ ਦੁਖਣ ਲੱਗ ਜਾਂਦੀਆਂ ਮੰਮੀ ਹੋਰਾਂ ਦੀਆਂ, ਸੋ ਸਾਰਾ ਪ੍ਰੈਫਰ ਕਰੀਦਾ ਸਾਰਾ ਆਲ ਓਵਰ ਚੀਜ਼ਾਂ ਪਾਈਏ, ਲਸਣ, ਅਦਰਕ ਵਗੈਰਾ। ਤੇ ਲਓ ਜੀ, ਬਸ ਇੱਥੇ ਵੀ ਸਾਰਾ ਸਮਾਨ ਛਿੱਲ ਕੇ ਤੇ ਮੈਂ ਨਾ ਦਾਲ ਨੂੰ, ਮੂੰਗੀ ਮਸਰਾਂ ਦੀ ਦਾਲ ਨੂੰ ਤੜਕਾ ਲਾ ਦੂੰਗੀ। ਤੇ ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਰੋਟੀ ਪਾਣੀ ਆਪਣਾ ਹੋ ਗਿਆ ਤੇ ਆਪਣੇ ਰੋਟੀ ਪਾਣੀ ਦਾ ਕੰਮ ਨਿਬੜ ਗਿਆ। ਟਾਈਮ ਬਸ 6 ਵੱਜਣ ਵਾਲੇ ਆ ਤੇ ਹੁਣ ਆਪਾਂ ਲਾਈਵ ਲਾ ਲਾਂਗੇ ਇਸ ਤੋਂ ਬਾਅਦ। ਤੇ ਚਲੋ ਜੀ, ਮਿਲਾਂਗੇ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਤੇ ਬਸ ਇਹ ਤੋਂ ਬਾਅਦ ਮੈਂ ਕਲਿੱਪ ਲਈ ਨਹੀਂ ਤਾਂ ਉਹਦਾ ਰੋਟੀ ਪਕਾ ਕੇ ਖਾ ਕੇ ਤੇ ਫ੍ਰੀ ਹੋ ਗਏ। ਤੇ ਹੁਣ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।